ਗੈਂਗਸਟਰ Arsh Dalla ਜਿਹੜਾ ਉਹ ਫੜਿਆ ਗਿਆ ਕੈਨੇਡਾ ਦੇ ਵਿੱਚ। ਹੁਣ ਮਿੰਟੂ ਜੀ, ਉਹਦੇ ਵਿੱਚ ਕੀ ਅਪਡੇਟ ਹੈ? ਕਿਉਂਕਿ ਉਹਦੇ 'ਚ ਇੱਕ ਗੱਲ ਥੋੜ੍ਹੀ ਸਾਹਮਣੇ ਆ ਰਹੀ ਹੈ ਕਿ ਉਧਰ ਜਿਹੜੇ ਉਹਦੇ ਤੇ ਚਾਰਜੇਸ ਲੱਗੇ ਹੋਏ ਕੈਨੇਡਾ ਵਾਲੇ ਹੀ ਲੱਗੇ ਹੋਏ ਆ, ਜਿਹੜੇ ਭਾਰਤ ਦੇ ਵਿੱਚ ਕੋਈ ਚਾਰਜੇਸ ਸੀਗੇ ਉਹ ਸ਼ਾਇਦ ਨਹੀਂ ਉਹਦੇ ਵਿੱਚ।
ਸਰ, ਮੈਂ ਤੁਹਾਨੂੰ ਇੱਕ ਗੱਲ ਉਦਣ ਕਹੀ ਸੀਗੀ ਨਾ, ਇਹ ਖਬਰ ਜਿਹੜੀ ਹੈ ਇਹ ਦਿੱਲੀ ਤੋਂ ਲਵਾਈ ਗਈ ਆ।
ਜੀ।
ਹੁਣ ਕਲੀਅਰ ਹੋ ਗਿਆ ਨਾ ਕਿਉਂ ਲਵਾਈ ਗਈ ਆ।
ਬਿਲਕੁਲ। ਹੂੰ
ਉਸ ਦਿਨ ਆਪਾਂ ਪੁਸ਼ਟੀ ਨਹੀਂ ਸੀ ਕੀਤੀ ਕਿ ਆਹ ਹੁਣ ਡਾਕੂਮੈਂਟ ਜਿਹੜੇ ਆਪਣੇ ਕੋਲ ਆ ਗਏ, ਸਾਰੀਆਂ ਚੀਜ਼ਾਂ ਦੇਖ ਲਈਆਂ, ਕਨਫਰਮ ਹੋ ਗਿਆ। ਬਾਈ ਮੈਂ ਉਸ ਦਿਨ ਇਸ ਖਬਰ ਨੂੰ ਲੈ ਕੇ ਤਾਂ ਹੀ ਕਿਤੇ ਨਾ ਕਿਤੇ ਥੋੜਾ ਜਿਹਾ ਨਾ ਇੱਕ ਵੱਖਰਾ ਨਜ਼ਰੀਆ ਰੱਖ ਰਿਹਾ ਸੀਗਾ ਕਿ ਮੈਨੂੰ ਸੁੱਖ ਨਹੀਂ ਜਾਪਦੀ, ਖਬਰ ਦਿੱਲੀ ਤੋਂ ਲੱਗੀ ਆ, ਵਰਡਿੰਗ ਸੇਮ ਹੈ, ਹਰੇਕ ਅਖਬਾਰ 'ਚ ਸਭ ਕੁਝ ਮੌਜ਼ੂ ਸੇਮ ਹੈ।
ਹੂੰ ਹੂੰ ਸੇਮ, ਸਾਰਾ ਪੈਟਰਨ ਸੇਮ ਹੈ ਜੀ।
ਤਾਂ ਉਹ ਹੁਣ ਪਤਾ ਲੱਗ ਗਿਆ ਕਿ Arsh Dalla ਦੇ ਮਾਮਲੇ 'ਚ ਭਾਰਤ ਨੇ ਆਪਣੇ ਮੀਡੀਆ 'ਚ ਪਸਾਰ ਕਰਕੇ ਕੈਨੇਡਾ ਤੇ ਦਬਾਅ ਬਣਾਉਣ ਦਾ ਯਤਨ ਕੀਤਾ।
ਹੂੰ
ਠੀਕ ਹੈ ਨਾ ਜੀ?
ਜੀ।
ਉਸ ਖਬਰ ਨੂੰ ਬਹੁਤ ਵੱਡਿਆਂ ਬਣਾ ਦਿੱਤਾ, ਹੈ ਵੀ ਵੱਡੀ ਹੈ। ਜਿਹੜਾ ਵੀ ਕੋਈ ਬੰਦਾ ਵਾਂਟਡ ਲਿਸਟ ਦੇ ਵਿੱਚ ਹੈ ਸਾਹਿਬ, ਅੱਤਵਾਦੀ ਵਜੋਂ ਡੈਜ਼ਿਗਨੇਟਡ ਹੋ ਗਿਆ ਉਹ ਕਿਸੇ ਦੇਸ਼ ਦੇ ਵਿੱਚ, ਜਦੋਂ ਕਿਤੇ ਹਿਰਾਸਤ ਦੇ ਵਿੱਚ ਹੈ ਜਾਂ ਕਹਿ ਲਓ ਕਿ ਉਹ ਪਕੜ ਦੇ ਵਿੱਚ ਹੈ, ਤਾਂ ਫਿਰ ਇੱਥੇ ਉਹ ਖਬਰ ਵੱਡੀ ਬਣਨੀ ਸੁਭਾਵਿਕ ਹੈ, ਕਿਉਂਕਿ ਉਹਦੇ ਸੰਬੰਧੀ ਡੋਜ਼ੀਅਰ ਵਗੈਰਾ ਜਿਹੜੇ ਉਹ ਜਾਂਦੇ ਰਹਿੰਦੇ ਹੁੰਦੇ ਆ, ਜਿਹੜੀ ਲਿਸਟ ਹੁੰਦੀ ਹੈ ਵਾਂਟਡ ਦੀ।
ਹੂੰ ਜੀ। ਹੂੰ ਜੀ।
ਤਾਂ ਕੈਨੇਡਾ ਦੇ ਨਾਲ ਕਿਉਂਕਿ ਕੂਟਨੀਤਿਕ ਟਸਲ ਚੱਲ ਰਹੀ ਹੈ, ਮੈਂ ਉਸੇ ਦਿਨ ਸ਼ੱਕ ਜ਼ਾਹਰ ਕੀਤਾ ਸੀਗਾ ਕਿ ਕੀ ਇਹ ਕੂਟਨੀਤਿਕ ਟਸਲ ਵਾਲੀ ਖਬਰ ਤਾਂ ਨਹੀਂ ਹੈ ਕਿ ਇੱਕ ਦੂਜੇ ਨੂੰ
ਚੱਲ ਰਹੀ ਹੈ ਬਿਲਕੁਲ। ਉਹਦੇ ਕਾਰਨ ਕਰਕੇ ਤਾਂ ਨਹੀਂ ਇੱਕ ਦੂਜੇ ਨੇ ਇਹ ਚੀਜ਼ ਨੂੰ ਇਦਾਂ ਉੱਤੇ ਥੱਲੇ ਕੀਤਾ ਜਾ ਰਿਹਾ।
ਜੀ ਬੰਪਰ ਨਾਲ ਬੰਪਰ ਭਿੜਾ ਦਿੱਤੇ ਜਾਂਦੇ ਨੇ ਕਈ ਵਾਰ ਟਰੈਕਟਰਾਂ ਦੇ ਪਿੱਛੇ ਧੱਕਣ ਵਾਸਤੇ, ਕਿ ਕੀ ਇਹ ਤੇ ਬੰਪਰ ਭਿੜਾਉਣ ਵਾਲੀ ਲੜਾਈ ਤਾਂ ਨਹੀਂ ਹੈ ਕਿ ਕੈਨੇਡਾ ਨੂੰ ਹੁਣ ਬੈਕਫੁੱਟ ਤੇ ਲਿਜਾਇਆ ਜਾਵੇ ਕਿ ਹਾਂ ਬਾਈ ਤੁਹਾਡੀ ਧਰਤੀ ਤੇ ਬੈਠਾ ਵਿਅਕਤੀ ਆ ਸਾਫ਼ ਹੋ ਗਿਆ, ਕੈਨੇਡਾ 'ਚ ਮੌਜੂਦ ਹੈ ਤੇ ਇੱਥੇ ਉਹਦੇ ਕਾਰਨਾਮੇ ਦੇਖ ਲਓ ਬਈ।
ਹੂੰ ਹੂੰ ਬਿਲਕੁਲ। ਹੂੰ ਜੀ। ਹੂੰ ਬਿਲਕੁਲ।
ਕਹਿਣ ਦਾ ਮਤਲਬ ਇਹ ਹੈ ਕਿ ਇੱਥੇ ਸਭ ਕੁਝ ਕਰਵਾ ਰਿਹਾ। ਔਰ ਸਿਲਸਿਲੇਵਾਰ ਤਰੀਕੇ ਨਾਲ ਦੇਖੋ, ਹਰੀਨੌ, ਫਿਰ ਉਸ ਤੋਂ ਬਾਅਦ ਮਾਨਸਾ ਪੰਪ ਵਾਲਾ ਤੇ ਫਿਰ ਐਮਪੀ ਵਾਲਾ, ਤਿੰਨ ਤਿੰਨ ਵੱਡੀਆਂ ਵਾਰਦਾਤਾਂ ਦਾ ਜੁੜਾਵ ਜਿਹੜਾ ਹੈ ਉਹ ਇਹਨਾਂ ਦਿਨਾਂ 'ਚ Arsh Dalla ਦੇ ਨਾਲ ਕਥਿਤ ਤੌਰ ਤੇ ਜੋੜ ਦਿੱਤਾ ਜਾਂਦਾ ਸਾਹਿਬ।
ਹੂੰ ਜੀ। ਹੂੰ ਬਿਲਕੁਲ।
ਕਿਆ ਦੇਖ ਲਓ ਬਾਈ।
ਹੂੰ
ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਚੀਜ਼ਾਂ ਨਾ ਸੰਕੇਤਕ ਹੁੰਦੀਆਂ ਨੇ ਸੁਖਮ ਸਾਹਿਬ ਕਿ ਅਜਿਹਾ ਹੋ ਰਿਹਾ ਹੈ। ਤਾਂ ਮਤਲਬ ਇਹੀ ਇੱਕ ਤਜਰਬਾ ਹੁੰਦਾ ਕਿ ਜਦੋਂ ਤੁਸੀਂ ਅਖਬਾਰਾਂ ਵਗੈਰਾ 'ਚ ਕੰਮ ਕੀਤਾ ਹੁੰਦਾ ਨਾ, ਜਦ ਹੀ ਪਤਾ ਲੱਗ ਜਾਂਦਾ ਪੇਡ ਖਬਰ ਹੈ, ਆ ਪ੍ਰੈਸ ਨੋਟ ਦੀ ਖਬਰ ਹੈ, ਆ ਉੱਤੋਂ ਭੇਜੀ ਖਬਰ ਹੈ, ਵਗੈਰਾ ਵਗੈਰਾ।
ਹੂੰ ਜੀ।
ਸੋ ਮੇਰਾ ਸ਼ੱਕ ਸੀਗਾ, ਅੱਜ ਯਕੀਨ 'ਚ ਬਦਲ ਗਿਆ। ਯਕੀਨ 'ਚ ਕੀ, ਹੁਣ ਤੇ ਪੁਸ਼ਟੀ ਹੋ ਗਈ ਕਿ ਦਰਅਸਲ ਉਹ ਖਬਰ ਜਿਹੜੀ ਹੈ ਭਾਰਤੀ ਏਜੰਸੀਆਂ ਨੇ ਬਹੁਤ ਵੱਡੇ ਪੱਧਰ ਤੇ ਲਵਾਈ ਕੀ ਆ, ਭੇਜੀ ਹੈ।
ਹੂੰ ਹੂੰ ਲਵਾਈ ਹੋਈ ਸੀ, ਭੇਜੀ ਆ ਉਹ।
ਲਵਾਈ ਤੇ ਹੁੰਦੀ ਹੈ ਪੈਸੇ ਦੇ ਕੇ ਜਾਂ ਸਿਫਾਰਿਸ਼ ਕਰਕੇ।
ਜੀ। ਹੂੰ ਹੂੰ ਹੂੰ
ਸਰ ਉਹ ਅਗਲੇ ਐਦਾਂ ਕਰਦੇ ਆ ਕਿ ਲਾ ਫਰੰਟ ਪੇਜ ਤੇ ਲੱਗਣੀ ਚਾਹੀਦੀ ਆ, ਇੰਨੇ ਕਾਲਮ ਦੀ ਲੱਗਣੀ ਚਾਹੀਦੀ ਆ।
ਹੂੰ ਜੀ।
ਸਰ ਉੱਤੋਂ ਤੇ ਇਹ ਵੀ ਆਉਂਦਾ ਕਿ ਬੌਸ ਨੇ ਕਿਹਾ ਕਿ ਪ੍ਰਾਈਮ ਟਾਈਮ 'ਚ ਆ ਖਬਰ ਨਹੀਂ ਚੱਲਣੀ ਚਾਹੀਦੀ।
ਹੂੰ
ਕਿਸਾਨੀ ਅੰਦੋਲਨ ਵੇਲੇ ਬਹੁਤ ਵੱਡੇ ਇੱਕ ਚੈਨਲ ਦੇ ਐਂਕਰ ਨੇ ਰੋ ਕੇ ਮੈਨੂੰ ਦੱਸਿਆ ਕਿ ਮੈਂ ਦਿਲੋਂ ਕਰਨਾ ਚਾਹੁੰਦਾ ਯਾਰ, ਉੱਤੋਂ ਏਜੰਡਾ ਭੇਜ ਦਿੰਦੇ ਨੇ, ਬਸ ਕਰ ਓਏ, ਕੀ ਕਰੀਏ।
ਹੂੰ ਜੀ। ਇਹ ਸਮੱਸਿਆਵਾਂ ਤੇ ਹੈ। ਹੂੰ।
ਸਮੱਸਿਆਵਾਂ ਸਰ ਹੁੰਦੀਆਂ ਨੇ, ਮਜਬੂਰੀਆਂ ਹੁੰਦੀਆਂ ਨੇ।
ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਖਬਰ ਉੱਤੋਂ ਭਾਰਤੀ ਏਜੰਸੀਆਂ ਨੇ ਲਵਾਈ। ਹੁਣ ਜਿਹੜੀ ਗੱਲ ਹੈ ਕਿ ਕੈਨੇਡਾ ਦੇ ਸਿਸਟਮ ਦੇ ਮੁਤਾਬਕ ਸਭ ਉੱਥੇ ਜਿਹੋ ਜਿਹਾ ਤੁਸੀਂ ਕ੍ਰਾਈਮ ਕਰੋਗੇ ਵੈਸਾ ਹੀ ਕੰਮ ਹੋਊਗਾ। ਬਾਹਰਲੀ ਧਰਤੀ ਤੇ ਕੀ ਕਰ ਰਹੇ ਹੋ, ਉਹ ਥੋੜ੍ਹਾ ਜਿਹਾ ਮਾਮਲਾ ਫੇਰ ਕਹਿ ਲਓ ਗੁੰਝਲਦਾਰ ਬਣ ਜਾਂਦਾ ਤੇ ਕੂਟਨੀਤਿਕ ਵੀ ਬਣ ਜਾਂਦਾ ਹੈ।
ਹੂੰ। ਜੀ। ਹੂੰ।
ਇੰਡੀਆ ਨਾਲ ਤੇ ਉਹ ਕਦੇ ਵੀ ਹੁਣ ਇਸ ਤਰ੍ਹਾਂ ਹਿਸਾਬ ਕਿਤਾਬ ਲਾ ਕੇ ਚੱਲਣਗੇ ਨਹੀਂ।
ਰਲ ਕੇ ਚੱਲਣਗੇ ਨਹੀਂ, ਬਿਲਕੁਲ।
ਇੰਡੀਆ ਨੇ ਦਬਾਅ ਬਣਾਉਣ ਦਾ ਯਤਨ ਕੀਤਾ ਕਿ ਆਹ ਦੇਖ ਲਓ, ਪਿਛਲੇ ਦਿਨੀ ਟਰੂਡੋ ਦਾ ਇੱਕ ਬਿਆਨ ਵੀ ਆਇਆ ਖਾਲਿਸਤਾਨੀਆਂ ਤੇ, ਉਦੋਂ ਵੀ ਇੰਡੀਆ ਵਾਲਿਆਂ ਨੇ ਬਹੁਤ ਉਸ ਬਿਆਨ ਨੂੰ ਕੈਚ ਕਰਕੇ ਲਪਕ ਕੇ ਬਿਆਨਬਾਜ਼ੀ ਕੀਤੀ ਸੀਗੀ।
ਹੂੰ। ਜੀ। ਹੂੰ।
ਹੁਣ ਇਹਨਾਂ ਨੇ ਇਸ ਚੀਜ਼ ਨੂੰ ਲੈ ਕੇ ਵੀ ਸਾਰੇ ਪਾਸੇ ਪ੍ਰਚਾਰ ਕਰ ਦਿੱਤਾ ਕਿ ਆਹ ਦੇਖੋ, ਅਸੀਂ ਜੋ ਕਹਿੰਦੇ ਸੀ ਆਹ ਵੇਖ ਲਓ। ਹੁਣ ਜੇ ਉਹਨੂੰ ਛੱਡਦੇ ਵੀ ਆ, ਉੱਥੋਂ ਜ਼ਮਾਨਤ ਵੀ ਮਿਲ ਜਾਊ, ਕਿਉਂਕਿ ਉਹਨਾਂ ਦੇ ਕਾਨੂੰਨ ਦੇ ਵਿੱਚ ਨਾ ਕੁਝ ਚੀਜ਼ਾਂ ਜ਼ਮਾਨਤ ਯੋਗ ਹੁੰਦੀਆਂ ਨੇ।
ਜੀ।
ਤਾਂ ਉਹ ਜੇ ਮੰਨ ਲਓ ਜ਼ਮਾਨਤ ਵੀ ਮਿਲ ਜਾਂਦੀ ਹੈ, ਕਿਉਂਕਿ ਗੋਲੀ ਵੱਜੀ ਆ ਤਾਂ ਗੋਲੀ ਵੱਜੀ ਵਾਲਾ ਤਾਂ ਹੋ ਗਿਆ ਵਿਕਟਮ, ਠੀਕ ਹੈ ਜੀ।
ਹੂੰ। ਜੀ।
ਪਰ ਜੇ ਉਹਦੇ ਕੋਲ ਕਾਰ ਚੋਰੀ ਦੀ ਆ, ਨੰਬਰ ਪਲੇਟ ਦੀ ਟੈਂਪਰਿੰਗ ਹੈ ਜਾਂ ਕੁਝ ਹੋਰ ਉਹਦੇ ਕੋਲੋਂ ਅਸਲਾ ਬਰੂਦ ਫੜਿਆ, ਤਾਂ ਉਹ ਉਹਨਾਂ ਦੇ ਜਿਹੜੇ ਚਾਰਜਸ ਨੇ ਉਹਨਾਂ ਦੇ ਕਾਨੂੰਨ ਮੁਤਾਬਕ ਇੱਥੇ ਤੁਹਾਨੂੰ ਕੋਈ ਵੀ ਕੈਨੇਡੀਅਨ ਜਾਂ ਜਿਹੜਾ NRI ਆਪਣਾ ਦੱਸ ਦਊਗਾ ਕਿ ਉਹ ਇਸ ਤਰ੍ਹਾਂ ਦੇ ਮਤਲਬ ਕਿ ਮਾਮਲੇ ਜਿਹੜੇ ਉੱਥੇ ਜ਼ਮਾਨਤ ਯੋਗ ਆ ਕਿ ਤੁਸੀਂ ਬੌਂਡ ਭਰਨਾ, ਉਸ ਤੋਂ ਬਾਅਦ ਤੁਹਾਨੂੰ ਰਿਲੀਜ਼ ਕਰ ਦਿੰਦੇ ਨੇ।
ਹੂੰ। ਹਾਂਜੀ। ਹੂੰ। ਰਿਲੀਜ਼ ਕਰ ਦੇਣੇ ਜੀ।
ਤਾਂ ਜਦ ਤੱਕ ਕੇਸ ਚੱਲਦਾ ਉੱਥੇ ਕੀ ਭਾਰਤ ਕਰ ਲਊਗਾ?
ਹੂੰ।
ਪਹਿਲਾਂ ਤਾਂ ਕੇਸ ਨਿਬੇੜਨਾ ਪਊਗਾ, ਫਿਰ ਉਦੋਂ ਬਾਅਦ ਜੋ ਹਵਾਲਗੀ ਜਾਂ ਐਕਸਟ੍ਰੈਡੀਸ਼ਨ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਉਹਦਾ ਪ੍ਰੋਸੈਸ ਚੱਲਦਾ, ਤਾਂ ਉਹ ਤਦ ਆਪਾਂ ਕਹਿ ਲਓ ਕਿ ਕੰਪਲੀਟ ਹੁੰਦਾ ਜਦੋਂ ਦੋਨੇ ਸਰਕਾਰਾਂ ਚਾਹੁੰਦੀਆਂ ਹੋਣ, ਕਿਉਂਕਿ ਲੀਗਲ ਆਪਸ਼ਨ ਵੀ ਕਈ ਬਚਦੇ, ਉਹ ਬਾਅਦ ਦੀ ਗੱਲ ਹੈ।
ਸਹੀ ਗੱਲ। ਹੂੰ। ਜੀ।
ਪਰ ਮੈਨੂੰ ਇੱਕ ਜਾਣਕਾਰੀ ਹੋਰ ਮਿਲੀ ਹੈ, ਮੇਰੇ ਸੋਰਸਸ ਜੋ ਦੱਸ ਰਹੇ ਆ ਕਿ ਇੱਕ ਤਾਂ ਖਬਰ ਇਹ ਆ ਰਹੀ ਹੈ ਨਾ ਕਿ ਅਟੈਕ ਹੋਇਆ ਤੇ ਯਕਦਮ ਉਸ ਅਟੈਕ ਨੂੰ ਜੋੜਿਆ ਜਾ ਰਿਹਾ ਲਾਰੈਂਸ ਰਾਈਵਲਰੀ ਦੇ ਨਾਲ, ਯਾਨੀ ਜੋ ਇਹਨਾਂ ਦੀ ਆਪਸ ਦੇ ਵਿੱਚ ਇੰਟਰ ਗੈਂਗ ਅਦਾਵਤ ਚੱਲਦੀ ਹੈ ਲਾਰੈਂਸ ਨਾਲ, ਇਹ ਚੀਜ਼ਾਂ ਅੱਜ ਕੱਲ੍ਹ ਤੁਹਾਨੂੰ ਪਤਾ ਜਦੇ ਜੋੜ ਦਿੱਤੀਆਂ ਜਾਂਦੀਆਂ।
ਹੂੰ। ਜੀ। ਹੂੰ। ਜੀ।
ਪਰ ਜੋ ਮੈਨੂੰ ਜਾਣਕਾਰੀ ਮਿਲ ਰਹੀ ਹੈ ਕਿ ਅਟੈਕ ਸ਼ਾਇਦ ਨਹੀਂ ਹੋਇਆ, ਗੋਲੀ ਸਡਨਲੀ ਚੱਲੀ ਆ,
ਹੂੰ।
ਠੀਕ ਹੈ ਜੀ। ਜੋ ਇੰਜਰਡ ਹੋਇਆ Arsh Dalla, ਤਾਂ ਮਤਲਬ ਕਿ ਉਹ ਗੋਲੀ ਸਡਨਲੀ ਇਹਨਾਂ ਤੋਂ ਚੱਲੀ ਆ।
ਜੀ। ਹੂੰ।
ਅਟੈਕ ਬਾਰੇ ਖਬਰ ਜ਼ਰੂਰ ਹੈ, ਚਲੋ ਆਪਾਂ ਉਹਨੂੰ ਵੀ ਰੱਦ ਨਹੀਂ ਕਰਦੇ, ਪਰ ਜੋ ਸਾਡੀ ਜਾਣਕਾਰੀ ਹੈ ਕਿ ਗੋਲੀ ਸ਼ਾਇਦ ਇਹਨਾਂ ਤੋਂ ਚੌੜ 'ਚ ਚੱਲ ਗਈ ਹੈ ਜਾਂ ਕਿਤੇ ਸਡਨਲੀ ਚੱਲ ਗਈ ਹੈ, ਕੋਈ ਵੀ ਵਾਕਿਆ ਜਿਹੜਾ ਹੋ ਸਕਦਾ ਹੈ।
ਜੀ। ਹੂੰ।
ਤੇ ਇਹ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਇੱਕ ਹੋਰ ਥੋੜ੍ਹੀ ਜਿਹੀ ਸਾਨੂੰ ਜਾਣਕਾਰੀ ਮਿਲੀ ਹੈ।
ਇਹ ਪੱਖ ਵੀ ਹੈ। ਜੀ ਜੀ।
ਤਾਂ ਬਾਕੀ ਇਹ ਆ ਕਿ ਜੋ ਲੋਕ ਇਹ ਕਹਿ ਰਹੇ ਆ ਕਿ ਹਵਾਲਗੀ ਹੋ ਜਾਏਗੀ ਵਗੈਰਾ ਵਗੈਰਾ, ਉਹ ਚੀਜ਼ ਹਾਲੇ ਮੱਧਮ ਹੈ।
ਹੂੰ।
ਉਹ ਤੁਹਾਨੂੰ ਕੋਈ ਵੀ ਜਿਹੜਾ ਬੰਦਾ ਕੈਨੇਡੀਅਨ ਨਿਜ਼ਾਮ ਤੋਂ ਵਾਕਫ ਹੈ ਦੱਸ ਦਊਗਾ ਕਿ ਇੰਨੀ ਛੇਤੀ ਇੱਥੋਂ ਬੰਦਾ, ਤੁਸੀਂ ਉਹ ਦੇਖ ਲਓ ਨਾ, ਇੱਕ
ਹੂੰ।
ਜੱਸੀ ਮਿੱਠੂ ਪ੍ਰੇਮ ਕਹਾਣੀ ਵਾਲਾ, ਉਹਦੇ 'ਚ ਕਤਲ ਹੋਇਆ ਜੱਸੀ ਦਾ, ਤੇ ਉਹ ਜਿਹੜੇ ਨਾਮਜ਼ਦ ਮੁਲਜ਼ਮ ਸੀ, ਇੱਕ ਤੇ ਸ਼ਾਇਦ ਜੱਸੀ ਦਾ ਮਾਮਾ ਸੀ, ਇੱਕ ਜੱਸੀ ਦੀ ਸ਼ਾਇਦ ਮਾਤਾ ਜਾਂ ਪਤਾ ਨਹੀਂ ਹੁਣ ਮੈਨੂੰ ਭੁੱਲਿਆ ਪਿਆ।
ਹੂੰ
ਤਾਂ ਉਹਨਾਂ ਨੂੰ, ਕਿਉਂਕਿ ਬੜੀ ਪੁਰਾਣੀ ਸੀ ਉਹ ਖਬਰ, ਤਾਂ ਉਹਨਾਂ ਦੋਨਾਂ ਨੂੰ ਕੈਨੇਡਾ ਤੋਂ ਲਿਆਉਣ ਵਾਸਤੇ ਸਾਹਿਬ ਬਹੁਤ ਸਾਲਾਂ ਤੱਕ ਪ੍ਰੋਸੈਸ ਚੱਲਿਆ।
ਜੀ ਜੀ। ਹੂੰ
ਅਦਾਲਤ ਇੱਕ ਵਾਰੀ ਤੇ ਮੈਨੂੰ ਯਾਦ ਹੈ, ਕਿਉਂਕਿ ਕੈਨੇਡਾ 'ਚ ਲੰਬੇ ਸਮੇਂ ਤੋਂ ਕੰਮ ਕੀਤਾ ਰੇਡੀਓ ਸਟੇਸ਼ਨ ਵਗੈਰਾ ਤੇ, ਕਿ ਇੱਕ ਵਾਰੀ ਤਾਂ ਸ਼ਾਇਦ ਟੋਰਾਂਟੋ ਏਅਰਪੋਰਟ ਤੋਂ ਉਹਨਾਂ ਨੂੰ ਲਾਹ ਲਿਆ ਗਿਆ ਸੀਗਾ, ਮਤਲਬ ਕਿ ਡਿਪੋਰਟ ਕੀਤਾ ਜਾ ਰਿਹਾ ਸੀਗਾ ਇੱਧਰ ਨੂੰ, ਹਵਾਲਗੀ ਹੋ ਰਹੀ ਸੀਗੀ, ਤਾਂ ਟੋਰਾਂਟੋ ਏਅਰਪੋਰਟ ਤੋਂ ਸ਼ਾਇਦ ਉਹਨਾਂ ਨੂੰ ਮੋੜ ਲਿਆ ਗਿਆ ਸੀਗਾ।
ਜੀ। ਹੂੰ ਮਤਲਬ ਇੰਨਾ ਆਸਾਨ ਨਹੀਂ ਹੈ ਬਿਲਕੁਲ। ਜੀ। ਹੂੰ
ਇਸ ਕਰਕੇ ਜਿਹੜੇ ਲੋਕ ਕਹਿ ਦਿੰਦੇ ਲੈ ਬਾਈ Arsh Dalla ਆ ਗਿਆ ਫਲਾਂ ਢਮਕਾ, ਉਹਨਾਂ ਵਾਸਤੇ ਦੱਸ ਦਈਏ ਕਿ ਇੰਨਾ ਸੌਖਾ ਨਹੀਂ ਹੈ।
ਸੌਖਾ ਨਹੀਂ ਹੈ ਬਿਲਕੁਲ।
ਹਾਂ, ਇਹ ਜ਼ਰੂਰ ਹੈ ਕਿ ਇੰਡੀਆ ਨੇ ਜਿਸ ਤਰ੍ਹਾਂ ਇਸ ਖਬਰ ਨੂੰ ਪ੍ਰਚਾਰ ਦਿੱਤਾ, ਇਸ ਖਬਰ ਨੂੰ, ਤਾਂ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਥੋੜਾ ਕੈਨੇਡਾ ਵਾਸਤੇ ਕੂਟਨੀਤਿਕ ਤੌਰ ਤੇ ਕਹਿ ਲਓ ਕਿ ਇੱਕ ਹੋਰ ਵਲਾ ਜ਼ਰੂਰ ਹੈਗਾ, ਵਲ ਜਿਵੇਂ ਕਹਿੰਦੇ ਨੇ ਨਾ, ਵਲ ਵਲਾ ਜ਼ਰੂਰ ਹੈਗਾ।
ਹੂੰ ਹੂੰ ਜੀ। ਕਿਤੇ ਨਾ ਕਿਤੇ ਇੱਧਰੋਂ ਵੀ ਰਾਜਨੀਤੀ ਖੇਡੀ ਗਈ। ਪਹਿਲਾਂ ਜਿਵੇਂ ਉਧਰ ਆਪਾਂ ਵੇਖ ਰਹੇ ਸੀਗੇ, ਉਧਰ ਵਾਲੇ ਪਾਸੇ ਚੱਲ ਰਹੀ ਸੀ ਲਗਾਤਾਰ।
ਉਹ ਤਾਂ ਚੱਲਦੀ ਹੈ ਸਾਹਿਬ ਕੂਟਨੀਤੀ ਜਿਹੜੀ ਜੀਓ ਪੋਲਿਟਿਕਸ ਹੈ ਬਹੁਤ, ਆਹ ਸਿਆਸਤ ਤੇ ਕੁਝ ਵੀ ਨਹੀਂ ਹੈ ਸਾਹਿਬ ਜਿਹੜੀ ਆ ਤੁਸੀਂ ਦੇਖਦੇ ਹੋ ਨਾ, ਇਹ ਤੇ ਨੀਟੂ ਸ਼ਟਰਾਂ ਵਾਲੇ ਦੀ ਗੱਲ ਹੈ, ਇਹ ਤਾਂ ਜੀ ਮੈਂ ਆਪਦੀ ਪ੍ਰਾਪਰਟੀ ਜਨਤਕ ਕਰ ਦਿੱਤੀ ਆ, ਕੀ ਖੇਖਣ ਕਰਦਾ ਫਿਰਦਾ ਰਵਨੀਤ ਸਿੰਘ ਬਿੱਟੂ।
<laughs> ਜੀ। ਹੂੰ ਹੂੰ
ਅਰੇ ਤੁਹਾਡੀ ਪ੍ਰਾਪਰਟੀ ਦਾ ਬਿਊਰਾ ਜਿਹੜਾ ਚੋਣ ਕਮਿਸ਼ਨ ਦੇ ਹਲਫਨਾਮੇ 'ਚ ਤੇ ਪਹਿਲਾਂ ਪਿਆ ਹੁੰਦਾ ਆਨਲਾਈਨ।
ਬਿਲਕੁਲ।
ਤਾਂ ਮਤਲਬ ਕਿ ਇਹ ਰਾਜਨੀਤੀ ਜੋ ਅਸੀਂ ਦੇਖਦੇ ਹਾਂ ਨਾ, ਇਹ ਤੇ ਕੁਝ ਵੀ ਨਹੀਂ।
ਹੂੰ
ਜਦੋਂ ਦੇਸ਼ਾਂ ਦੀ ਕੂਟਨੀਤੀ ਹੁੰਦੀ ਹੈ ਨਾ ਸਾਹਿਬ, ਜੀਓ ਪੋਲਿਟਿਕਸ ਹੁੰਦੀ ਹੈ ਜਦੋਂ, ਉਦੋਂ ਦਿਮਾਗ ਭਿੜਦੇ ਆ, ਉਦੋਂ ਏਜੰਸੀਆਂ ਭਿੜਦੀਆਂ ਨੇ ਸਭ, ਡੀਪ ਸਟੇਟਾਂ ਭਿੜਦੀਆਂ ਨੇ, ਉਦੋਂ ਬਹੁਤ ਜ਼ਬਰਦਸਤ ਭੇੜ ਹੁੰਦੇ, ਉਹਦੇ 'ਚ ਬਲੀਆਂ ਲਈਆਂ ਜਾਂਦੀਆਂ, ਬਲੀਆਂ ਦਿੱਤੀਆਂ ਜਾਂਦੀਆਂ।
ਹੂੰ ਬਿਲਕੁਲ। ਜੀ ਜੀ। ਹੂੰ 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 ਬਿਲਕੁਲ। ਦਿੱਤੀਆਂ ਜਾਂਦੀਆਂ, ਕਿਸੇ ਨੂੰ ਕਿਵੇਂ ਬਣਾ ਕੇ ਪੇਸ਼ ਕੀਤਾ ਜਾਂਦਾ, ਕਿਸੇ ਨੂੰ ਕਿਵੇਂ।
ਜੀ ਸਰ, ਜੀ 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 ਜੀ।
ਜੀ ਜੀ। ਮਨਮੋਹਿਤ ਜੀ ਆਪਾਂ ਨੂੰ ਪੁਰਤਗਾਲ ਤੋਂ ਸੁਣ ਰਹੇ ਨੇ। ਮਿੱਟੂ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਬਹੁਤ ਸਾਰੇ ਦੋਸਤ ਹੋਰ ਜੁੜ ਚੁੱਕੇ ਨੇ। ਗਗਨ ਜੀ ਕਹਿ ਰਹੇ ਨੇ ਭਾਈ 2:15 ਵਜੇ ਰਾਤ ਦੇ ਕਹਿੰਦੇ ਅਸੀਂ ਲਾਈਵ ਸੁਣ ਰਹੇ ਹਾਂ ਤੁਹਾਡਾ ਗੁਰੂਸਰੀਆ ਜੀ, ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ ਜੀ। ਇੰਡੀਆ ਦੇ 3:30 ਵਜੇ ਚੱਲਦਾ ਜੀ ਟਾਈਮ ਸ਼ੋਅ ਦਾ ਜਿਹੜਾ ਹੈਗਾ, 3:30 ਤੋਂ 4:30 ਆਪਾਂ ਲਾਈਵ ਹੁੰਦੇ ਹਾਂ
ਇੱਕ ਦੋਸਤ ਨੇ ਬੜਾ ਸੋਹਣਾ ਕਮੈਂਟ ਕੀਤਾ। ਅੱਛਾ, ਗੋਲੀ ਉਹ ਕਿੱਦਾਂ ਚੱਲੀ ਮੈਨੂੰ ਨਹੀਂ ਪਤਾ, ਪਰ ਇੱਕ ਥਿਊਰੀ ਜਿਹੜੀ ਆ ਉਹ ਇਹ ਵੀ ਦਿੱਤੀ ਜਾ ਰਹੀ ਆ ਕਿ ਹਮਲਾ ਨਹੀਂ ਹੋਇਆ, ਗੋਲੀ ਇਹਨਾਂ ਕੋਲ ਆਪ ਚੱਲੀ ਹੈ ਜਾਂ ਕੀ ਹਿਸਾਬ ਕਿਤਾਬ ਆ, ਤਾਂ ਉਹ ਪਤਾ ਨਹੀਂ ਹੈ, ਬਟ ਥਿਊਰੀ ਹੈ।
ਜੀ। ਹੂੰ
ਅਸੀਂ ਇਹ ਨਹੀਂ ਕਿਹਾ ਕਿ ਇਹੀ ਅੰਤਮ ਸੱਚ ਹੈ, ਅਸੀਂ ਨਹੀਂ ਕਹਿੰਦੇ ਜਦੋਂ ਤੱਕ ਕੋਈ ਪੁਸ਼ਟੀ ਨਹੀਂ ਹੁੰਦੀ।
ਹੂੰ ਹੂੰ ਜੀ।
ਬਟ ਗੱਲ ਇਹ ਆ ਕਿ ਜੇ ਹਮਲਾ ਹੋਇਆ ਤਾਂ ਫਿਰ ਇਹ ਉਸ ਤੋਂ ਵੀ ਤਗੜਾ ਮਸਲਾ ਬਣ ਜਾਣਾ। ਜੇ ਉਹ ਥਿਊਰੀ ਨੂੰ ਸੱਚ ਮੰਨ ਕੇ ਚੱਲੋਗੇ ਨਾ, ਉਹ ਥਿਊਰੀ ਨੂੰ ਮੰਨ ਕੇ ਚੱਲੋਗੇ ਤਾਂ ਇਹ ਚੀਜ਼ਾਂ ਫਿਰ ਉਸੇ ਪ੍ਰਕਰਨ ਦੇ ਨਾਲ ਆ ਜੁੜਨਗੀਆਂ।
ਹੂੰ ਬਿਲਕੁਲ।
Hardeep Singh Nijjar ਤੋਂ ਸਟਾਰਟ ਹੋਇਆ ਜਿਹੜਾ ਮਾਮਲਾ ਹੈ, ਇਹ ਗੱਲ ਯਾਦ ਰੱਖਿਓ।
ਨਿੱਜਰ ਤੋਂ। ਜੀ ਜੀ ਜੀ।
ਇਸ ਕਰਕੇ ਸਾਨੂੰ ਕਹਿ ਲਓ ਕਿ ਤੱਥਾਂ ਦੀ ਰੌਸ਼ਨੀ 'ਚ ਜੋ ਸਾਡੇ ਕੋਲ ਮੌਜੂਦਗੀ ਹੋਏਗੀ, ਉਹਨਾਂ ਤੇ ਭਰੋਸਾ ਕਰਨਾ ਚਾਹੀਦਾ ਹੈ।
ਹੂੰ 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 ਹੂੰ। ਬਿਲਕੁਲ ਬਿਲਕੁਲ, ਇੱਧਰੋਂ ਉੱਧਰੋਂ ਸੁਣ ਕੇ ਗੱਲਾਂ ਤਾਂ ਫਿਰ ਉਹ ਸਾਰਾ ਮਾਹੌਲ ਹੀ ਜਿਹੜਾ ਮਹਾਨ ਹੀ ਬਦਲ ਜਾਂਦਾ ਜੀ, ਬਿਲਕੁਲ।
ਜੀ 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 ਜੀ। ਬਾਕੀ ਉਹ ਦੋਸਤ ਕਨਫਰਮ ਵੀ ਕਰ ਰਹੇ ਨੇ ਕੁਛ ਕਿ ਮਾਤਾ ਹੀ ਸੀਗੀ, ਜੱਸੀ ਦੀ ਮਾਤਾ ਸੀ ਤੇ ਮਾਮਾ ਸੀਗੇ ਦੋਨੇ।
ਹਾਂਜੀ ਹਾਂਜੀ, ਮਾਮਾ ਜੀ ਸਨ, ਜੀ ਜੀ।
ਤਾਂ ਬਹੁਤ ਉਹ ਖਬਰ ਜਿਹੜੀ ਨਾ ਉਸ ਵੇਲੇ ਵੱਡੀ ਬਣ ਗਈ।
ਹੂੰ।
ਮੈਨੂੰ ਯਾਦ ਆ, ਅਸੀਂ ਟਾਕ ਸ਼ੋਅ ਕਰ ਰਹੇ ਸੀਗੇ ਤਾਂ ਉੱਧਰੋਂ ਯਕਦਮ ਇਹ ਖਬਰ ਆ ਜਾਂਦੀ ਹੈ।
ਜੀ।
ਤਾਂ ਇਹ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਬੜੀਆਂ ਗੁੰਝਲਦਾਰ ਪ੍ਰਕਿਰਿਆਵਾਂ ਹੁੰਦੀਆਂ। ਹੁਣ ਤੁਸੀਂ ਯੂਕੇ ਦਾ ਲੈ ਲਓ, ਯੂਕੇ 'ਚ ਗੁਲਸ਼ਨ ਕੁਮਾਰ ਹੱਤਿਆਕਾਂਡ ਦਾ ਵੀ ਇੱਕ ਮੁਲਜ਼ਮ ਬੜਾ ਤਕੜਾ ਸੰਗੀਤਕਾਰ ਸੀ, ਉੱਥੇ ਬੈਠਾ।
ਜੀ।
ਕਈ ਹਥਿਆਰ ਸੌਦਿਆਂ ਵਾਲੇ ਜਿਹੜੇ ਸੀਗੇ ਉਹਨਾਂ ਚੋਂ ਕੁਝ ਬੰਦੇ ਉੱਥੇ ਨੇ, ਮਾਲੀਆ ਉੱਥੇ ਹੈ ਸਰ।
ਹੂੰ। ਬਿਲਕੁਲ।
ਇੱਕ ਉਹ ਜਿਹੜਾ ਸੀਗਾ ਚੌਕਸੀ ਦਾ ਭਾਣਜਾ ਮੋਦੀ, ਉਹ ਉੱਥੇ ਹੈ ਜੀ, ਨੀਰਵ ਮੋਦੀ, ਸਭ ਕਿੰਨੇ ਬੰਦੇ ਆ ਜਿਹੜੇ ਉੱਥੇ ਮਤਲਬ ਕਿ ਬੈਠੇ ਆ ਯੂਕੇ ਚੋਂ।
ਹੂੰ। ਨੀਰਵ ਮੋਦੀ। ਜੀ। <laughs> ਬਿਲਕੁਲ।
ਨਾਲੇ ਯੂਕੇ ਨਾਲ ਤਾਲੁਕਾਤ ਜਿਹੜੇ ਆ ਠੀਕ ਨੇ ਇੰਡੀਆ ਦੇ, ਤਦ ਵੀ ਮਤਲਬ ਕਿ ਉੱਥੋਂ ਬੰਦਾ ਲਿਆਉਣਾ ਬਹੁਤ ਔਖਾ ਹੈ।
ਜੀ। ਹੂੰ।
ਅਮਰੀਕਾ ਚੋਂ ਤੇ ਅੱਛਾ ਹੋਰ ਦੱਸ ਦੇਣਾ ਤੁਹਾਨੂੰ, ਅਮਰੀਕਾ ਜਿਹੜਾ ਮੁੰਬਈ ਬੰਬ ਧਮਾਕੇ ਆਪਾਂ ਕਹਿੰਦੇ ਆ ਸਾਹਿਬ, ਮੁੰਬਈ ਬੰਬ ਧਮਾਕਿਆਂ ਦਾ ਜਿਹੜਾ ਕਹਿ ਲਓ ਕਿ ਮੁੱਖ ਮੁਲਜ਼ਮਾਂ ਚੋਂ ਇੱਕ ਹੈ ਹੈਡਲੀ, ਸ਼ਾਇਦ ਉਹਦਾ ਨਾਮ ਸੀਗਾ ਕੋਲਮੈਨ ਹੈਡਲੀ, ਕੁਝ ਸਮਥਿੰਗ ਵੱਡਾ ਨਾਮ ਸੀਗਾ।
ਜੀ। ਹੂੰ। ਜੀ। ਹੂੰ ਹੂੰ ਹੂੰ।
ਤਾਂ ਉਹ ਹੈਡਲੀ ਜਿਹੜਾ ਹੈ, ਅਮਰੀਕਾ ਵਾਲਿਆਂ ਨੇ ਇੰਡੀਆ ਨੂੰ ਉਹ ਨਹੀਂ ਦਿੱਤਾ। ਕਿੰਨੇ ਰਿਸ਼ਤੇ ਇਹਨਾਂ ਦੇ ਤਗੜੇ ਸੀ, ਉਹਨਾਂ ਨੇ ਆਖਿਆ ਕੈਦ ਇੱਥੇ ਕੱਟ ਲਊਗਾ, ਤੁਹਾਨੂੰ ਨਹੀਂ ਦੇਣਾ।
ਜੀ। ਹੂੰ, ਤੁਹਾਨੂੰ ਨਹੀਂ ਦੇਣਾ, ਬਿਲਕੁਲ।
ਕੈਦ ਉੱਥੇ ਕਟਾ ਰਹੇ ਨੇ।
ਜੀ ਜੀ ਜੀ।
ਹਾਲਾਂਕਿ ਉਹ ਮੇਰੇ ਖਿਆਲ ਦੇ ਨਾਲ ਇਦਾਂ ਸੀਗਾ ਕਿ ਉਹਦਾ ਸ਼ਾਇਦ ਬਾਪ ਪਾਕਿਸਤਾਨੀ ਸੀ, ਮਾਂ ਅਮਰੀਕਨ ਸੀਗੀ, ਇਸ ਤਰ੍ਹਾਂ ਦੀ ਉਹਦੀ ਕਹਾਣੀ ਹੈ ਕੁਛ।
ਹੂੰ। ਜੀ।
ਤਾਂ ਉਸ ਬੰਦੇ ਨੇ ਰੇਕੀ ਵਗੈਰਾ ਸਾਰੀ ਜਿਹੜੀ ਹੈ ਨਾ ਉਹ ਇੱਥੇ ਕੀਤੀ ਸੀਗੀ। ਹਿਸਾਬ ਲਾ ਲਓ ਕਿੰਨਾ ਅਹਿਮ ਸੀਗਾ ਇੰਡੀਆ ਲਈ।
ਹੂੰ।
ਤਾਂ ਯੂਐਸ ਨੇ ਉਹ ਨਹੀਂ ਦਿੱਤਾ। ਤੁਸੀਂ ਅੱਜ ਤੱਕ ਵੇਖ ਲਓ ਕਿ ਯੂਐਸ ਤੋਂ ਮੰਗ ਕਰਦੇ ਹੋ, ਕਹਿੰਦੇ ਨਾ ਵੇ ਸੱਜਣਾ ਨਾ, ਕਿਉਂ ਹੋਰ ਸਤਾਉਣਾ ਹੈ ਤੂੰ।
ਬਿਲਕੁਲ ਬਿਲਕੁਲ। ਜੀ ਜੀ ਜੀ। ਬਿਲਕੁਲ ਬਿਲਕੁਲ।